ਜਾਨੀ ਚੋਰ ਨੇ ਬੁੱਢਾ ਲੱਕੜਹਾਰਾ, ਉਹਦੀ ਪਤਨੀ ਤੇ ਉਹਦੀ ਕੁੜੀ ਮਾਨ ਕੌਰ, ਤਿੰਨਾਂ ਨੂੰ ਮਾਰ ਕੇ ਖੂਹ ਵਰਗੇ ਭੋਰੇ ਵਿੱਚ ਸੁੱਟ ਦਿੱਤਾ ਹੈ। ਆਓ ਅੱਗੇ ਸੁਣੀਏ। ਇਤਨੀ ਮਨ ਮੇ ਸੋਚ ਕੇ ਤੁਰਿਆ ਜਾਨੀ ਚੋਰ, ਪਹਿਲੇ ਰਤਨ ਕੁਮਾਰ ਦਾ ਦੇਖ ਲਵਾਂ ਮੈਂ ਜ਼ੋਰ। ਕਾਲਸ ਦੀਪਕ ਦੀ ਲਈ ਉੱਤੋਂ ਅੱਧੀ ਰਾਤ, ਸੀ ਬੱਦਲ ਦਾ ਜ਼ੋਰ ਜੋ ਸੁਣੋ ਹਮਾਰੀ ਬਾਤ। ਜਿਹੜਾ ਦਰਵਾਜ਼ਾ ਸੀਗਾ ਦਰਬਾਰ ਦਾ, ਲੱਗਿਆ ਸੀ ਪਹਿਰਾ ਨੰਗੀ ਤਲਵਾਰ ਦਾ। ਨੀਂਦ ਮੇ ਬੇਹੋਸ਼ ਹੋਇਆ ਪਹਿਰੇਦਾਰ ਜੋ, ਜਾਨੀ ਨੇ ਉਠਾ ਲਏ ਸਾਰੇ ਹਥਿਆਰ ਜੋ। ਕੱਪੜਾ ਵੀ ਨਹੀਂ ਛੱਡਿਆ ਸਰੀਰ ਤੇ, ਕਰ ਦਿੱਤੀ ਵੱਧ ਉਮਦਾ ਫਕੀਰ ਤੇ। ਦਾੜ੍ਹੀ ਮੁੱਛਾਂ ਸਭ ਦਿੱਤੀਆਂ ਉਤਾਰ ਜੋ, ਜਾਨੀ ਨੇ ਉਠਾ ਲਏ ਸਾਰੇ ਹਥਿਆਰ ਜੋ। ਪੈਰ ਸੰਗ ਪੈਰ ਸਾਰਿਆਂ ਦੇ ਬੰਨ੍ਹ ਕੇ, ਹੋ ਗਿਆ ਅਲੱਗ ਜੋ ਗੁਰੂ ਨੂੰ ਮੰਨ ਕੇ। ਦਿਲ ਵਿੱਚ ਆਪਣੇ ਹਰਖ ਧਾਰ ਜੋ, ਜਾਨੀ ਨੇ ਉਠਾ ਲਏ ਸਾਰੇ ਹਥਿਆਰ ਜੋ। ਹੋ ਬੋਲਦਾ ਨਾ ਕੋਈ ਮਰਿਆ ਸਮਾਨ ਜੀ, ਬੋਲਦਾ ਨਾ ਕੋਈ ਮਰਿਆ ਸਮਾਨ ਜੀ। ਇਹ ਨਹੀਂ ਪਤਾ ਕਿੱਥੇ ਵੱਸਦਾ ਜਹਾਨ ਜੀ। ਹੋਏ ਕੇ ਕਿਸ਼ੋਰ ਚੰਦਾ ਹੁਸ਼ਿਆਰ ਜੋ, ਜਾਨੀ ਨੇ ਉਠਾ ਲਏ ਸਾਰੇ ਹਥਿਆਰ ਜੋ। ਜਾਨੀ ਨੇ ਉਠਾ ਲਏ ਸਾਰੇ ਹਥਿਆਰ ਜੋ। ਦਰਵਾਜ਼ੇ ਤੇ ਜਾ ਕੇ ਲਿਖਦਾ ਜਾਨੀ ਚੋਰ, ਜਾਨੀ ਆਇਆ ਸ਼ਹਿਰ ਮੇ ਪਕੜ ਲਵੋ ਲਾ ਜ਼ੋਰ। ਉੱਤੇ ਦਰਵਾਜ਼ੇ ਦੇ ਅੱਖਰ ਲਿਖਦਾ ਹੈ, ਤੂੰ ਦਗੇਬਾਜ਼ੀਆਂ ਕਰਨ ਸਿੱਖਦਾ। ਕਰੇ ਤਕੜਾਈ ਰਤਨ ਕੁਮਾਰ ਨੂੰ, ਛੱਡ ਕੇ ਨਹੀਂ ਜਾਣਾ ਮਹਿਕਦੇ ਮੈਂ ਨਾਰ ਨੂੰ। ਚਾਹੇ ਰਾਣੀ ਮਹਿਕਦੇ ਪਤਾਲ ਵਾੜ ਦੇ, ਚਾਹੇ ਰਾਜਾ ਉੱਤੇ ਆਸਮਾਨ ਝਾੜ ਦੇ। ਜਾਣ ਦੇ ਤਮਾਮ ਜਾਨੀ ਸਰਦਾਰ ਨੂੰ, ਛੱਡ ਕੇ ਨਹੀਂ ਜਾਣਾ ਮਹਿਕਦੇ ਮੈਂ ਨਾਰ ਨੂੰ। ਦਿਨਾਂ ਅੱਠਾਂ ਅੰਦਰ ਲਿਜਾਊਂ ਰਾਜ ਨਾਰ, ਬਈ ਦਿਨਾਂ ਅੱਠਾਂ ਅੰਦਰ ਲਿਜਾਊਂ ਰਾਜ ਨਾ, ਕੱਢੇ ਬਿਨਾਂ ਖਾਊਂ ਰੱਜ ਕੇ ਅਨਾਜ ਨਾ। ਲੰਘਣੇ ਨਾ ਦੇਵਾਂ ਦੂਜੇ ਐਤਵਾਰ ਨੂੰ, ਛੱਡ ਕੇ ਨਹੀਂ ਜਾਣਾ ਮਹਿਕਦੇ ਮੈਂ ਨਾਰ ਨੂੰ। ਬਿਨਾਂ ਲਲਕਾਰੇ ਹੈ ਧਰਿੱਗ ਮਾਰਨਾ, ਗੌਰ ਸੰਗ ਮੇਰਾ ਲਿਖਿਆ ਵਿਚਾਰਨਾ। ਇਸੀ ਲੀਏ ਤੁਝੇ ਦੇਵੰਦਾ ਮੈਂ ਸਾਰ ਨੂੰ, ਛੱਡ ਕੇ ਨਹੀਂ ਜਾਣਾ ਮਹਿਕਦੇ ਮੈਂ ਨਾਰ ਨੂੰ। ਔਰ ਵੀ ਤੁਮਾਰੀ ਮੈਂ ਅਲਖ ਵੱਢਣੀ, ਬੇਟੀ ਤੇਰੀ ਮਹਿਕਦੇ ਕੇ ਸੰਗ ਕੱਢਣੀ। ਦੇਖ ਲੂੰ ਮੈਂ ਤੇਰੀ ਨਾਲੇ ਤਲਵਾਰ ਨੂੰ, ਛੱਡ ਕੇ ਨਹੀਂ ਜਾਣਾ ਮਹਿਕਦੇ ਮੈਂ ਨਾਰ ਨੂੰ। ਹੋ ਲਿਖ ਦਰਵਾਜ਼ੇ ਤੇ ਪਛਾੜੀ ਹਟਦਾ, ਲਿਖ ਦਰਵਾਜ਼ੇ ਤੇ ਪਛਾੜੀ ਹਟਦਾ, ਉਸੀ ਘਰ ਵੱਲ ਨੂੰ ਕਦਮ ਪੱਟਦਾ। ਆ ਗਿਆ ਕਿਸ਼ੋਰ ਆਪਣੇ ਦੁਆਰ ਨੂੰ, ਛੱਡ ਕੇ ਨਹੀਂ ਜਾਣਾ ਮਹਿਕਦੇ ਮੈਂ ਨਾਰ ਨੂੰ। ਬਈ ਛੱਡ ਕੇ ਨਹੀਂ ਜਾਣਾ ਮਹਿਕਦੇ ਮੈਂ ਨਾਰ ਨੂੰ। ਜਾਨੀ ਵਰਗਾ ਹੋਰ ਕੋਈ ਨਾ ਹੋਇਆ ਹੁਸ਼ਿਆਰ, ਜਿਹੜੇ ਵੀ ਗਿਆ ਕੰਮ ਨੂੰ ਨਹੀਂ ਵਿਖਾਈ ਹਾਰ। ਕਹਿੰਦੇ ਬੇਸ਼ੱਕ ਚੋਰਟਾ ਸੀ ਕਰਦੇ ਬਦਨਾਮ, ਸੱਚਾ ਸੁੱਚਾ ਨੀਤ ਦਾ ਰੱਖਦਾ ਕਾਇਮ ਈਮਾਨ। ਬਹੁਤਿਆਂ ਸ਼ਹਿਰਾਂ ਨੇ ਇਹ ਕਿੱਸਾ ਲਿਖਿਆ, ਖੋਲ੍ਹ ਕੇ ਸੁਣਾਈ ਇੱਥੇ ਸਾਰੀ ਵਿਖਿਆ। ਹੋਇਆ ਵਿੱਚ ਜੱਗ ਦੇ ਇਨਾਮੀ ਚੋਰਟਾ, ਆਖਦੇ ਸੀ ਲੋਕ ਉਹਨੂੰ ਜਾਨੀ ਚੋਰਟਾ। ਧਰਮ ਈਮਾਨ ਸੀ ਬਚਾ ਕੇ ਰੱਖਦਾ, ਨਾਲੇ ਹਥਿਆਰ ਵੀ ਸਜਾ ਕੇ ਰੱਖਦਾ। ਹੋਣ ਕਦੇ ਦਿੰਦਾ ਨਹੀਂ ਸੀ ਹਾਨੀ ਚੋਰਟਾ, ਲੋਕ ਆਖਦੇ ਸੀ ਉਹਨੂੰ ਜਾਨੀ ਚੋਰਟਾ। ਹੋ ਸੈਂਕੜੇ ਘਰਾਂ ਨੂੰ ਸੀ ਹਮੇਸ਼ਾ ਪਾਲਦਾ, ਸੈਂਕੜੇ ਘਰਾਂ ਨੂੰ ਸੀ ਹਮੇਸ਼ਾ ਪਾਲਦਾ। ਖੁਸ਼ ਰਹਿੰਦਾ ਸੀਗਾ ਚੋਰ ਉਹਦੇ ਨਾਲ ਦਾ, ਸਾਰਿਆਂ ਨੂੰ ਮਿਲੇ ਸੁਬਾਹ ਸ਼ਾਮੀ ਚੋਰਟਾ। ਆਖਦੇ ਸੀ ਲੋਕ ਉਹਨੂੰ ਜਾਨੀ ਚੋਰਟਾ। ਬਈ ਰਾਜੇ ਨਾਲ ਉਸ ਨੇ ਵਟਾਈ ਪੱਗ ਸੀ, ਫੇਰ ਕਦੇ ਉਹ ਤੋਂ ਹੋਇਆ ਨਾ ਅਲੱਗ ਸੀ। ਰੱਖੇ ਸਦਾ ਨਾਮ ਦੀ ਨਿਸ਼ਾਨੀ ਚੋਰਟਾ, ਆਖਦੇ ਸੀ ਲੋਕ ਉਹਨੂੰ ਜਾਨੀ ਚੋਰਟਾ।
ਸੁਣੀ ਤੁਸੀਂ ਬੁੱਧ ਸਿੰਘ ਦੀ ਕਹਾਣੀ ਸੀ, ਜਿੱਥੋਂ ਲਿਆਂਦੀ ਜਾਨੀ ਨੇ ਛੁਡਾ ਕੇ ਰਾਣੀ ਸੀ। ਕੰਮ ਕਰ ਆਇਆ ਸੀ ਤੂਫਾਨੀ ਝੋਰਟਾ, ਆਖਦੇ ਸੀ ਲੋਕ ਉਹਨੂੰ ਜਾਨੀ ਚੋਰਟਾ। ਹੋ ਫੇਰ ਰਾਣੀ ਮਹਿਕ ਦੇ ਬਚਾਈ ਜਾਨੀ ਨੇ, ਫੇਰ ਰਾਣੀ ਮਹਿਕ ਦੇ ਬਚਾਈ ਜਾਨੀ ਨੇ, ਕਲਾ ਨੂਰ ਦੀਨ ਨੂੰ ਵਿਖਾਈ ਜਾਨੀ ਨੇ। ਪਿੰਜਰੇ ਦੀ ਵੱਢ ਗਿਆ ਕਮਾਨੀ ਝੋਰਟਾ, ਆਖਦੇ ਸੀ ਲੋਕ ਉਹਨੂੰ ਜਾਨੀ ਚੋਰਟਾ। ਜਿਹੜੇ ਕੰਮ ਕੀਤੇ ਸਾਰੇ ਦੱਸੇ ਜਾਣੇ ਨਾ, ਉਂਝ ਵੀ ਲੁਕਾ ਕੇ ਮੈਥੋਂ ਰੱਖੇ ਜਾਣੇ ਨਾ। ਇੱਜ਼ਤ ਬਚਾਉਂਦਾ ਸੀ ਬੇਗਾਨੀ ਝੋਰਟਾ, ਆਖਦੇ ਸੀ ਲੋਕ ਉਹਨੂੰ ਜਾਨੀ ਚੋਰਟਾ। ਇਹ ਤਾਂ ਇੱਕ ਛੰਦ ਲਿਖਿਆ ਪਤੰਗੇ ਨੇ, ਬਚਪਨ ਵਿੱਚ ਸਿੱਖਿਆ ਪਤੰਗੇ ਨੇ, ਵੀ ਛੱਡ ਗਿਆ ਜੱਗ ਤੇ ਕਹਾਣੀ ਚੋਰਟਾ, ਆਖਦੇ ਸੀ ਲੋਕ ਉਹਨੂੰ ਜਾਨੀ ਚੋਰਟਾ, ਆਖਦੇ ਸੀ ਲੋਕ ਉਹਨੂੰ ਜਾਨੀ ਚੋਰਟਾ। ਰਾਜਾ ਰਤਨ ਕੁਮਾਰ ਜੋ ਦਿਨ ਅਗਲੇ ਨੂੰ ਵੀਰ, ਆਇਆ ਸੀ ਦਰਬਾਰ ਨੂੰ ਸੁਣੋ ਨਾਲ ਤਦਬੀਰ। ਦਰਵਾਜ਼ੇ ਤੇ ਦੇਖਦਾ ਲਿਖਿਆ ਸਾਰਾ ਹਾਲ, ਪੜ੍ਹ ਕਰ ਹੋਇਆ ਕਰੋਧ ਮੇ ਸੁਣੋ ਪਿਆਰੇ ਲਾਲ। ਆ ਦਰਬਾਰ ਵਜ਼ੀਰ ਨੂੰ ਦੀਨਾ ਹੁਕਮ ਸੁਣਾਏ, ਪਕੜੋ ਜਾਨੀ ਚੋਰ ਨੂੰ ਗਿਆ ਸ਼ਹਿਰ ਮੇ ਆਏ। ਸੁਣਦੇ ਸਾਰ ਵਜ਼ੀਰ ਨੇ ਆਣ ਫੌਜ ਮੇ ਯਾਰ, ਛਾਂਟ ਲਿਆ ਜੋ ਸੂਰਮਾ ਪੂਰਾ ਵੀਸ ਹਜ਼ਾਰ। ਸਾਰੇ ਫਿਰਦੇ ਟੋਲਦੇ ਮਿਲੇ ਨਾ ਜਾਨੀ ਚੋਰ, ਹਿੱਸੇ ਤੀਜੇ ਮੇ ਪੜੋ ਆਗੇ ਹਾਲ ਜੋ ਹੋਰ।